ਤੁਹਾਡੇ ਆਪ ਦੇ ਕਹੀ ਜਾਂਦੇ ਕਿ MLA ਬਲਕਾਰ ਸਿੱਧੂ ਦੇ ਨਾਲ ਸਾਡੀ ਸਿੱਧੀ ਆ, ਹੁਣ ਕਿਸੇ ਗੱਲ ਦੀ ਪਰਵਾਹ ਨਹੀਂ, ਹੁਣ ਸ਼ਰੇਆਮ ਆਪਾਂ ਕੰਮ ਕਰਾਂਗੇ। ਕਿਵੇਂ ਮੰਨ ਲਈਏ ਪਰ ਪੰਜਾਬ ਨਸ਼ਾ ਮੁਕਤ ਹੋਇਆ? ਨਸ਼ਾ ਨੁਸ਼ਾ ਮੁਕਤ ਕੋਈ ਨਹੀਂ ਹੋਇਆ ਜਨਾਬ।
ਹੁਣ ਤਾਂ ਸਰਕਾਰ ਵੀ ਆਪਣੇ ਹੱਥ 'ਚ ਆ।
ਬਸ ਠੀਕ, ਬਸ ਠੀਕ ਆ।
ਥਾਣੇ ਥੂਣੇ ਦਾ ਤਾਂ ਕੋਈ ਚੱਕਰ ਹੀ ਨਹੀਂ ਰਿਹਾ। MLA ਸਾਹਿਬ ਨਾਲ ਸਿੱਧਾ ਆਪਾਂ, ਤੈਨੂੰ ਕੋਈ ਸਾਲਾ ਪੁਲਿਸ ਵਾਲਾ ਨਾ ਬੁਲਾਊ, ਹੋਰ ਦੱਸ।
ਉਹਨੇ ਸਾਫ਼ ਤੌਰ ਤੇ ਆਪਦੇ ਹੀ ਇੱਕ ਅਹੁਦੇਦਾਰ ਦਾ ਨਾਮ ਲਿਆ ਕਿ ਉਹਦੀ ਦੁਕਾਨ ਦੇ ਉੱਪਰ ਆ ਕੇ ਚਿੱਟਾ ਵਿਕਦਾ, ਉਹਦੀ ਦੁਕਾਨ ਦੇ ਉੱਪਰ ਬਹਿ ਕੇ ਚਿੱਟਾ ਵੇਚਿਆ ਜਾਂਦਾ, ਚਿੱਟੇ ਦੀ ਤਸਕਰੀ ਹੁੰਦੀ ਆ।
ਚਿੱਟਾ ਵੀਰ ਜੀ ਵਾਧੂ ਵਿਕਦਾ, ਇਹ ਚਿੱਟੇ ਵੇਚਦੇ ਆ ਜੀ, ਉਹ ਦੀ ਦੁਕਾਨ ਤੇ ਬਹਿੰਦੇ, ਹੁਣ ਵੀ ਬਹਿੰਦੇ ਆ।
ਤੁਹਾਡੇ ਹਲਕੇ ਦੇ ਵਿੱਚ ਚਿੱਟਾ ਵਿਕਦਾ ਹੋਵੇ, ਕੀ ਗੱਲ ਤੁਹਾਨੂੰ ਪਤਾ ਨਾ ਹੋਵੇ? ਤੁਹਾਡੇ ਅਹੁਦੇਦਾਰ ਚਿੱਟਾ ਵੇਚਦੇ ਹੋਣ, ਕੀ ਗੱਲ ਤੁਹਾਨੂੰ ਪਤਾ ਨਾ ਹੋਵੇ? ਤੁਹਾਡੇ ਅਹੁਦੇਦਾਰ ਇਹ ਕਹਿੰਦੇ ਹੋਣ ਕਿ ਹੁਣ ਆਪਾਂ ਰਲ ਮਿਲ ਕੇ ਕੰਮ ਕਰਾਂਗੇ, MLA ਬਲਕਾਰ ਸਿੱਧੂ ਦੇ ਨਾਲ ਸਾਡੀ ਸਿੱਧੀ ਆ, ਤੇ MLA ਸਾਹਿਬ ਤੁਹਾਨੂੰ ਪਤਾ ਨਾ ਹੋਵੇ?
ਇਹ ਤਾਂ ਸਾਰੀਆਂ ਗੱਲਾਂ ਜੀ ਸਾਰਿਆਂ ਕੋਲੇ ਹੀ ਆ। ਹੁਣ ਮੈਂ ਕਹਿੰਦੀ ਆ ਬਲਕਾਰ ਸਿੰਘ, ਮੈਂ ਤਾਂ ਐਂ ਕਿਹਾ ਸੀ ਵੀਰ ਜੀ ਨੂੰ ਵੀ ਸਾਨੂੰ ਇਕੱਠੇ ਤਾਂ ਕਰ ਲਓ, ਸਾਰੀਆਂ ਗੱਲਾਂ ਪੋਲਣਾ ਤਾਂ ਖੋਲਣਾ ਇੱਕ ਥਾਂ ਬਹਿ ਕੇ।
ਬਲਕਾਰ ਸਿੱਧੂ ਹੋਰਾਂ ਨੂੰ ਪਤਾ ਜੀ ਇਸ ਚੀਜ਼ ਦਾ? ਇਹ ਗੱਲ ਮਤਲਬ ਤੁਸੀਂ ਚਿੱਟਾ ਵੇਚਣ ਵਾਲੀ ਗੱਲ ਵੀ ਰੱਖਦੇ ਹੁੰਦੇ ਸੀ, ਪਰ ਉੱਥੇ ਤੁਹਾਡੀ ਸੁਣੀ ਨਹੀਂ ਗਈ, ਤੁਸੀਂ ਇਹ ਕਹਿੰਦੇ ਹੋ?
ਨਹੀਂ ਨਹੀਂ, ਮੇਰੀ ਕਿਸੇ ਨੇ ਵੀ ਨਹੀਂ ਸੁਣਦੀ, ਮੇਰੇ ਕੋਈ ਹੁਣ ਵੀ ਨਹੀਂ ਸੁਣਦਾ।
ਤੁਸੀਂ ਕਹਿੰਦੇ ਹੋ ਕਿ ਅਸੀਂ ਇੰਨੇ ਪਿੰਡ ਪੰਜਾਬ ਦੇ ਨਸ਼ਾ ਮੁਕਤ ਕਰਤੇ। ਜਨਾਬ ਪਹਿਲਾਂ ਆਪਦੇ ਅਹੁਦੇਦਾਰਾਂ ਨੂੰ ਤਾਂ ਨਸ਼ਾ ਵੇਚਣ ਮੁਕਤ ਕਰ ਲਓ, ਪੰਜਾਬ ਦੇ ਪਿੰਡ ਨਸ਼ਾ ਮੁਕਤ ਫੇਰ ਕਰ ਲਿਓ। ਮੈਂ ਦਾਅਵੇ ਦੇ ਨਾਲ ਇਹ ਗੱਲ ਕਹਿੰਦਾ, ਦਾਅਵੇ ਦੇ ਨਾਲ, ਚਾਹੇ ਕੋਈ ਪਿੰਡ ਛੋਟਾ ਹੈ ਚਾਹੇ ਕੋਈ ਪਿੰਡ ਵੱਡਾ, ਪੰਜਾਬ ਦਾ, ਪੂਰੇ ਪੰਜਾਬ ਦਾ ਇੱਕ ਵੀ ਪਿੰਡ ਐਸਾ ਦੱਸ ਦਿਓ ਕਿ ਜਿਸ ਪਿੰਡ ਦੇ ਵਿੱਚ ਨਸ਼ਾ ਨਾ ਵਿਕਦਾ ਹੋਵੇ। ਕੋਈ ਤੁਹਾਨੂੰ ਅਹੁਦਾ ਤਾਂ ਮਿਲਿਆ ਹੀ ਹੋਣਾ।
ਮੈਨੂੰ ਨਾ ਵੀਰ ਜੀ, ਮੈਨੂੰ ਕੋਈ ਅਹੁਦਾ ਨਹੀਂ ਮਿਲਿਆ, ਠੀਕ ਹੈ ਨਾ।
ਤੁਹਾਡੀਆਂ ਜਿਹੜੀਆਂ ਤਸਵੀਰਾਂ ਨੇ ਉਹ MLA ਬਲਕਾਰ ਸਿੱਧੂ ਹੋਰਾਂ ਦੇ ਨਾਲ ਨੇ।
ਹਾਂ, ਮੈਂ ਗਈ ਸੀ, ਮੈਂ ਜ਼ਰੂਰ ਗਈ ਆ, ਮੈਨੂੰ ਇਹ ਲੈ ਕੇ ਜਾਂਦਾ ਰਿਹਾ।
ਜਦੋਂ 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 ਤਰਨਤਾਰਨ ਦੀ ਚੋਣ ਜਿੱਤਦੇ ਨੇ, ਉਦੋਂ ਵੀ ਤੁਸੀਂ ਭਗਤਾ ਭਾਈ ਕਾ ਦੇ ਜਿਹੜਾ ਚੌਂਕ ਆ ਉਹਦੇ 'ਚ ਲੱਡੂ ਵੰਡਦੇ ਨਜ਼ਰ ਆਉਣੇ, ਉਹਦੀਆਂ ਵੀ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ।
ਹਾਂਜੀ ਹਾਂ ਹਾਂ, ਮੈਂ ਗਈ ਆ।
ਭੈਣਾਂ ਦੇ ਉੱਜੜਦੇ ਸੁਹਾਗ ਤੁਹਾਨੂੰ ਨਹੀਂ ਦੀਂਦੇ? ਭੈਣਾਂ ਜਿਹੜੇ ਗੁੱਟਾਂ ਤੇ ਰੱਖੜੀਆਂ ਬੰਨ੍ਹਦੀਆਂ ਸੀ ਉਹ ਗੁੱਟ ਹੀ ਨਹੀਂ ਰਹੇ, ਕਿ ਤੁਹਾਨੂੰ ਉਹ ਨਹੀਂ ਦੀਂਦੇ? ਉਹ ਉਜਾੜੇ ਕੀ ਨੇ ਆ? ਉਹ ਉਜਾੜੇ ਇਸ ਚਿੱਟੇ ਨੇ ਆ, ਜਿਹੜੇ ਇਸ ਚਿੱਟੇ ਨੇ, ਜਿਹੜਾ ਚਿੱਟਾ ਇਕੱਲੇ ਤੁਹਾਡੇ ਯੁੱਧ ਨਸ਼ਿਆਂ ਵਿਰੁੱਧ ਦੇ ਪ੍ਰਚਾਰ ਦੇ ਨਾਲ ਖਤਮ ਨਹੀਂ ਹੋਣਾ, ਜਿਹੜਾ ਚਿੱਟਾ ਇਕੱਲੇ ਤੁਹਾਡੇ ਬੈਨਰਾਂ ਦੇ ਨਾਲ ਖਤਮ ਨਹੀਂ ਹੋਣਾ, ਗਰਾਊਂਡ ਤੇ ਆ ਕੇ ਕੰਮ ਕਰਨਾ ਪਊ, ਚਾਹੇ ਕੋਈ ਤੁਹਾਡਾ ਆ ਤੇ ਚਾਹੇ ਕੋਈ ਕਿਸੇ ਹੋਰ ਦਾ, ਕੋਈ ਅਕਾਲੀ ਆ, ਕੋਈ ਕਾਂਗਰਸੀ ਆ, ਕੋਈ ਭਾਜਪਾ ਵਾਲਾ, ਉਹਨੂੰ ਟੰਗੋ।
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਹਲਕਾ ਰਾਮਪੁਰਾ ਦੇ ਬਲੋਕ ਕੋਆਰਡੀਨੇਟਰ ਜਸਵਿੰਦਰ ਕੌਰ ਦੀ, ਜੋ ਕਿ ਇਸ ਇੱਕ ਆਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇਹ ਕਹਿੰਦੇ ਨੇ ਕਿ ਹੁਣ ਆਪਣੀ ਸਰਕਾਰ ਹੈ, ਆਪਣੀ ਸਰਕਾਰ ਦੇ ਵਿੱਚ ਪੂਰੀ ਤੂਤੀ ਬੋਲਦੀ ਹੈ, ਆਪਾਂ ਚਿੱਟੇ ਦਾ ਕਾਰੋਬਾਰ ਕਰਦੇ ਹਾਂ। ਉਸ ਦੇ ਬਾਬਤ ਆਪਣੇ ਹੀ ਪਿੰਡ ਦੇ ਬੰਦੇ ਦੇ ਨਾਲ ਇੱਕ ਆਡੀਓ ਵਾਇਰਲ ਹੁੰਦੀ ਹੈ, ਉਸ ਦੇ ਬਾਰੇ ਗੱਲਬਾਤ ਕਰਦੇ ਹਾਂ ਕਿ ਉਸ ਆਡੀਓ ਦੀ ਸੱਚਾਈ ਕੀ ਹੈ। ਬਾਈ ਜੀ, ਜੋ ਇੱਕ ਆਡੀਓ ਵਾਇਰਲ ਹੋ ਰਹੀ ਹੈ ਜਸਵਿੰਦਰ ਕੌਰ ਦੀ, ਜੋ ਕਿ ਚਿੱਟੇ ਦੇ ਲੈਣ ਬਾਰੇ ਗੱਲਬਾਤ ਕਰ ਰਹੇ ਨੇ। ਇੱਕ ਪਾਸੇ ਤਾਂ ਉਹ ਕਹਿ ਰਹੇ ਨੇ ਕਿ ਮੈਂ ਇਸ ਬੰਦੇ ਨੂੰ ਚਿੱਟਾ ਛਡਵਾਉਣਾ, ਉਸ ਦੇ ਲਈ ਇਹ ਸਾਡੀ ਗੱਲਬਾਤ ਹੋ ਰਹੀ ਹੈ। ਇਸ ਦੀ ਸੱਚਾਈ ਕੀ ਆ?
ਸਭ ਤੋਂ ਪਹਿਲਾਂ ਜਸਵਿੰਦਰ ਕੌਰ ਤੇ ਥੋੜ੍ਹੀ ਜਿਹੀ ਝਾਤ ਜਿਹੜੀ ਆ ਉਹ ਮਾਰ ਲਈਏ। ਜਸਵਿੰਦਰ ਕੌਰ ਜਿਹੜੇ ਨੇ ਉਹ ਭਗਤਾ ਭਾਈਕਾ ਦੀ ਰਹਿਣ ਵਾਲੀ ਹੈ। ਉਹਨੂੰ ਬਲਾਕ ਕੋਆਰਡੀਨੇਟਰ ਲਾਇਆ ਹੋਇਆ ਰਾਮਪੁਰਾ ਫੂਲ ਦਾ ਆਮ ਆਦਮੀ ਪਾਰਟੀ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਨਾਲ ਉਹ ਸੰਬੰਧਿਤ ਆ। ਇੱਕ ਆਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਉਹ ਕਿਸੇ ਵੀ ਆਪਣੇ ਸਾਥੀ ਦੇ ਨਾਲ, ਕਿਸੇ ਵੀ ਉਸ ਪਿੰਡ ਦੇ ਸੱਜਣ ਦੇ ਨਾਲ ਗੱਲਬਾਤ ਕਰਦੀ ਨਜ਼ਰ ਆਉਂਦੀ ਹੈ, ਜਿਹਦੇ ਵਿੱਚ ਉਹ ਇਹ ਕਹਿੰਦੀ ਆ ਕਿ ਹੁਣ ਆਪਣੀ ਸਰਕਾਰ ਦੇ ਵਿੱਚ ਤੂਤੀ ਬੋਲਦੀ ਆ, MLA Balkar Sidhu ਦੇ ਨਾਲ ਹੁਣ ਆਪਣੀ ਸਿੱਧੀ ਆ ਤੇ ਹੁਣ ਕਿਸੇ ਤਰ੍ਹਾਂ ਦੀ ਟੈਨਸ਼ਨ ਨਾ ਲਈ, ਚੱਕਰ ਨਾ ਮੰਨੀ ਤੇ ਤੂੰ ਕੰਮ ਮੇਰੇ ਨਾਲ ਮਿਲ ਕੇ ਕਰ ਲਾ। ਮਤਲਬ ਉਹ ਕੀ ਕਹਿੰਦੀ ਆ ਕਿ ਭਾਈ ਤੂੰ ਚਿੱਟੇ ਦਾ ਕਾਰੋਬਾਰ ਮੇਰੇ ਨਾਲ ਮਿਲ ਕੇ ਕਰ ਲਾ। ਤੇ 1000 ਰੁਪਏ ਦੀ ਵੀ ਗੱਲ ਹੁੰਦੀ ਹੈ ਕਿ 1000 ਰੁਪਇਆ ਵੀ ਦਿੱਤਾ ਗਿਆ ਚਿੱਟਾ ਲਿਆਉਣ ਦੇ ਲਈ, ਚਿੱਟਾ ਮੰਗਵਾਉਣ ਦੇ ਲਈ। ਉਹ ਗੱਲਾਂ ਹੁੰਦੀਆਂ ਨੇ, ਉਹ ਆਡੀਓ ਦੇ ਵਿੱਚ ਸਾਫ਼ ਸਪਸ਼ਟ ਹੁੰਦਾ ਕਿ ਇੱਕ ਡੱਬਾ ਲਿਆ ਦੂੰਗਾ ਮੈਂ, ਦੋ ਡੱਬੇ ਲਿਆ ਦੂੰ। ਫਿਰ ਇਹ ਵੀ ਕਹਿੰਦੀ ਹੈ ਕਿ ਹੁਣ ਤੂੰ ਕਿਸੇ ਚੀਜ਼ ਦੀ ਟੈਨਸ਼ਨ ਨਾ ਮੰਨੀ ਭਾਈ, ਆਪਣਾ ਸਿੱਧੇ ਤਾਲੁਕਾਤ ਨੇ, ਸਿੱਧੇ ਸੰਬੰਧ ਨੇ।
ਮੇਰੀ ਗੱਲ ਤਾਂ ਸੁਣ, ਹੁਣ ਤਾਂ ਸਰਕਾਰ ਵੀ ਆਪਣੇ ਹੱਥ 'ਚ ਆ।
ਬਸ ਠੀਕ ਆ।
ਸੁਣ ਲਿਆ, ਹੁਣ ਤਾਂ ਬਲਕਾਰ ਸਿੱਧੂ ਆਪਣੇ ਹੱਥ 'ਚ ਆ।
ਬਸ ਫਿਰ ਤਾਂ ਹੀ ਤੈਨੂੰ ਮੈਂ ਫੋਨ ਲਾਇਆ ਸੀ, ਮੈਂ ਕਿਹਾ ਹੁਣ ਉਹਨੂੰ ਫੋਨ ਲਾਉਣਾ।
ਹੁਣ ਮੈਂ ਤੈਨੂੰ ਦੱਸਦੀ ਅੱਜ ਬਸ ਉਹ ਕਾਟ ਕੂਟ ਬਸ ਮੇਰਾ ਤਾਂ ਕੱਲ ਨੂੰ ਰੈਡੀ ਹੋ ਜਾਣਾ ਸਾਰਾ।
ਹਾਂ ਬਸ ਠੀਕ ਆ।
ਥਾਣੇ ਠੂਣੇ ਦਾ ਤਾਂ ਕੋਈ ਚੱਕਰ ਹੀ ਨਹੀਂ ਰਿਹਾ, MLA ਸਾਹਿਬ ਨਾਲ ਸਿੱਧਾ ਆਪਾਂ।
ਬਸ ਠੀਕ ਆ, ਬਸ ਤੈਨੂੰ ਮੈਂ ਤੂੰ ਮੈਨੂੰ 200 ਰੁਪਏ ਤੇਰੀ ਤੈਨੂੰ ਡੱਬਾ ਲੈ ਕੇ ਫੜਾ ਦੂੰਗਾ, ਤੂੰ ਆਪਦਾ ਇੱਧਰ ਕੰਮ ਜਿਵੇਂ ਮਰਜ਼ੀ ਚਲਾ ਲਈ, ਜਦੋਂ ਤੇਰੇ ਕੋਲ ਮੁੱਕ ਗਿਆ ਠੀਕ ਆ ਮੈਨੂੰ ਦੱਸ ਦਿਆ ਕਰੀ, ਮੈਂ ਤੈਨੂੰ ਕਿਸੇ ਤੋਂ ਫੜ ਦਿਆ ਕਰੂੰ।
ਹਾਂ ਓਹੋ ਹੁਣ ਮੇਰੀ ਗੱਲ ਤਾਂ ਸੁਣ ਲਾ, ਤੂੰ ਗੱਲ ਤਾਂ ਸਮਝਦਾ ਨੀ, ਤੂੰ ਮੇਰੇ ਨਾਲ ਹੀ ਚਲਾ ਲੈਣਾ, ਆਪਾਂ ਸਾਂਝਾ ਚਲਾ ਲੈਂਦੇ ਆ।
ਹੂੰ।
ਤੈਨੂੰ ਕੋਈ ਸਾਲਾ ਪੁਲਿਸ ਵਾਲਾ ਨਾ ਬੁਲਾਊ, ਹੋਰ ਦੱਸ ਮੇਰੀ ਜ਼ਿੰਮੇਵਾਰੀ ਆ।
ਬਸ ਠੀਕ ਆ, ਬਸ ਠੀਕ ਆ, ਐਂ ਕਰ ਲੈ।
ਫਿਰ ਉਸ ਤੋਂ ਬਾਅਦ ਅਗਲੀ ਗੱਲ ਕੀ ਆਉਂਦੀ ਆ? ਅਗਲੀ ਗੱਲ ਇਹ ਆਉਂਦੀ ਆ, ਆਡੀਓ ਵਾਇਰਲ ਹੋਈ ਬਲਾਕ ਕੋਆਰਡੀਨੇਟਰਾਂ ਦੀ, ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਲਿਸਟ ਜਾਰੀ ਹੋਈ ਹੈ ਜਿਹਦੇ ਵਿੱਚ ਜਸਵਿੰਦਰ ਕੌਰ ਨੂੰ ਬਲਾਕ ਕੋਆਰਡੀਨੇਟਰ ਲਾਇਆ ਹੋਇਆ ਰਾਮਪੁਰਾ ਫੂਲ ਹਲਕੇ ਦਾ। ਉਸ ਤੋਂ ਬਾਅਦ ਇੱਕ ਚੈਨਲ ਦੇ ਵੱਲੋਂ, ਇੱਕ ਅਦਾਰੇ ਦੇ ਵੱਲੋਂ ਪੱਖ ਲੈਣ ਦੇ ਲਈ ਫੋਨ ਕੀਤਾ ਜਾਂਦਾ ਹੈ ਬੀਬੀ ਜਸਵਿੰਦਰ ਕੌਰ ਹੋਰਾਂ ਨੂੰ। ਬੀਬੀ ਜਸਵਿੰਦਰ ਕੌਰ ਨੂੰ ਪੱਖ ਲੈਣ ਦੇ ਲਈ ਫੋਨ ਕੀਤਾ ਜਾਂਦਾ ਤਾਂ ਬੀਬੀ ਜਸਵਿੰਦਰ ਕੌਰ ਉੱਥੇ ਸ਼ਰੇਆਮ ਮੁੱਕਰਦੇ ਨਜ਼ਰ ਆਉਂਦੇ ਨੇ। ਉਹਨਾਂ ਨੇ ਇਹ ਕਿਹਾ ਕਿ ਮੈਂ ਤਾਂ ਜੀ ਟਰੈਪ ਲਾ ਰਹੀ ਸੀ, ਮੈਂ ਤਾਂ ਜਾਲ ਵਿਛਾ ਰਹੀ ਸੀ, ਦੀ ਦੁਕਾਨ ਦੇ ਉੱਪਰ ਚਿੱਟਾ ਵਿਕਦਾ, ਦੀ ਦੁਕਾਨ ਦੇ ਉੱਪਰ ਇਹ ਬਹਿੰਦੇ ਨੇ, ਦੀ ਦੁਕਾਨ ਤੇ ਜਿਹੜਾ ਹੈਗਾ ਉਹ ਚਿੱਟਾ ਵੇਚਦੇ ਨੇ, ਮੈਂ ਤਾਂ ਜਾਲ ਵਿਛਾ ਰਹੀ ਸੀ ਤਾਂ ਜੋ ਇਹਨੂੰ ਫਸਾਇਆ ਜਾ ਸਕੇ। ਮੈਂ ਤਾਂ ਚਿੱਟੇ ਦੇ ਖਿਲਾਫ ਅੱਗੇ ਵੀ ਹਾਂ, ਚਿੱਟੇ ਦੇ ਖਿਲਾਫ ਹੁਣ ਵੀ ਹਾਂ ਤੇ ਚਿੱਟੇ ਦੇ ਖਿਲਾਫ ਹੀ ਜਿਹੜੀ ਆ ਉਹ ਰਹਾਂਗੀ। ਇਹ ਚੀਜ਼ ਮੁੱਕਰਦੇ ਨਜ਼ਰ ਆਉਂਦੇ ਨੇ। ਹੁਣ ਇਹਦੇ ਵਿੱਚ ਇੱਕ ਸ਼ਖਸ ਜਿਹੜਾ ਆਉਂਦਾ, ਇਹ ਸਭ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ ਇਹ ਸਭ ਕਰਨ ਤੋਂ ਪਹਿਲਾਂ ਮੇਰੀ ਕੱਲ੍ਹ ਰਾਤ ਬੀਬਾ ਜੀ ਹੋਰਾਂ ਦੇ ਨਾਲ ਗੱਲ ਹੁੰਦੀ ਆ, ਲੰਬਾ ਸਮਾਂ 18 ਤਕਰੀਬਨ 17-18 ਮਿੰਟ, ਜਿਹਦੇ ਵਿੱਚ ਸਭ ਕੁਝ ਉਹ ਕਬੂਲਦੇ, ਸਭ ਕੁਝ ਉਹ ਮੰਨਦੇ ਨਜ਼ਰ ਆਉਂਦੇ ਨੇ। ਇੱਕ ਨਾਮ ਦਾ ਜ਼ਿਕਰ ਉਹ ਕਰਦੇ ਨੇ। ਹੁਣ ਹੋਰ ਦੇਖੋ ਕੜੀਆਂ ਜੁੜਦੀਆਂ ਕੀ ਨੇ, ਜੋ ਉਹ ਵੀ ਆਮ ਆਦਮੀ ਪਾਰਟੀ ਦਾ ਅਹੁਦੇਦਾਰ ਆ। ਅਹੁਦੇਦਾਰ ਹੁਣ ਕੀ ਆ, ਕੋਈ ਸੋਸ਼ਲ ਮੀਡੀਆ ਦਾ ਅਹੁਦਾ ਜਿਹੜਾ ਉਹ ਕਿਸੇ ਨੂੰ ਦਿੱਤਾ ਹੋਇਆ, ਉਹ ਅਹੁਦੇਦਾਰ ਆ ਤੇ ਉਹਦੀਆਂ ਫੋਟੋਆਂ ਸ਼ਰੇਆਮ ਬਲਕਾਰ ਸਿੰਘ ਸਿੱਧੂ ਹੋਰਾਂ ਦੇ ਨਾਲ ਸਪਸ਼ਟ ਤੌਰ ਤੇ ਸ਼ਰੇਆਮ ਨੇ। ਇਹਦੇ 'ਚ ਕੋਈ ਦੋ ਰਾਏ ਨਹੀਂ। ਤੁਸੀਂ ਉਹਨਾਂ Facebook ਪ੍ਰੋਫਾਈਲ ਫਰੋਲੋ, ਭਗਤੇ ਭਾਈਕੇ ਦਾ ਸ਼ਾਇਦ ਉਹ ਮੁੰਡਾ ਆ, ਕੋਈ ਕਟਿੰਗ ਦੀ ਸ਼ਾਇਦ ਉਹ ਦੁਕਾਨ ਕਰਦਾ। ਹੁਣ ਬੀਬਾ ਜੀ ਕੀ ਕਹਿੰਦੇ ਨੇ ਉਸ ਕਾਲ ਦੇ ਵਿੱਚ? ਬੀਬਾ ਜੀ ਜੋ ਸਾਡੇ ਨਾਲ ਗੱਲਬਾਤ ਹੁੰਦੀ ਆ ਉਹਦੇ ਵਿੱਚ ਇਹ ਕਬੂਲਦੇ ਨੇ ਕਿ ਸਾਡੇ ਭਗਤੇ ਭਾਈਕੇ ਦੇ ਵਿੱਚ ਸ਼ਰੇਆਮ ਚਿੱਟਾ ਵਿਕਦਾ ਆ, ਇਸ ਗੱਲ ਦਾ ਇਲਮ ਹਰ ਇੱਕ ਨੂੰ ਆ, ਇਸ ਗੱਲ ਦਾ ਇਲਮ MLA Balkar Sidhu ਤੱਕ ਵੀ ਪਹੁੰਚਿਆ ਹੋਇਆ। ਇਸ ਗੱਲ ਦੀ ਜਿਹੜੀ ਇਸ ਗੱਲ ਦਾ ਇਲਮ ਜਿਹੜਾ ਉਹ ਪੁਲਿਸ ਨੂੰ ਵੀ ਆ, ਪੁਲਿਸ ਤੱਕ ਵੀ ਅਸੀਂ ਕੰਪਲੇਂਟ ਕਰ ਦਿੱਤੀਆਂ, ਇਹ ਗੱਲਾਂ MLA ਸਾਹਿਬ ਤੱਕ ਵੀ ਪਹੁੰਚਾ ਦਿੱਤੀਆਂ, ਪਰ ਕਿਸੇ ਤੇ ਕੋਈ ਕਾਰਵਾਈ ਨਹੀਂ ਕਰਦਾ।
ਇਹ ਚਿੱਟੇ ਵੇਚਦੇ ਆ ਜੀ, ਉੱਥੇ ਏਕਮ ਦੀ ਦੁਕਾਨ ਤੇ ਬਹਿੰਦੇ, ਹੁਣ ਵੀ ਬਹਿੰਦੇ ਆ। ਹੁਣ ਕਿਹੜਾ ਹਟ ਗਿਆ?
ਓਕੇ, ਇਹ ਉਹਦੀ ਦੁਕਾਨ ਤੇ ਵਿਕ, ਅੱਛਾ, ਦੁਕਾਨ ਤੇ ਚਿੱਟਾ ਵਿਕਦਾ ਜੀ?
ਹਾਂ, ਚਿੱਟਾ ਵੇਚਦਾ, ਵਾਲ ਕਟਿੰਗ ਕਰਦਾ ਮੁੰਡਾ ਉਹ।
ਅੱਛਾ, ਓਕੇ ਓਕੇ।
ਹਾਂਜੀ
ਜਦੋਂ ਤੁਹਾਨੂੰ ਪਤਾ ਸੀ ਵੀ ਭਾਈ ਸਾਡੀ ਪਾਰਟੀ ਦਾ ਹੀ ਇੱਕ ਵਰਕਰ ਆ ਜਾਂ ਪਾਰਟੀ ਦਾ ਇੱਕ ਅਹੁਦੇਦਾਰ ਆ ਜਿਹੜਾ ਇਦਾਂ ਜਿਸ ਦੀ ਦੁਕਾਨ ਤੇ ਚਿੱਟਾ ਵਿਕਦਾ, ਇਹ ਚੀਜ਼ ਤੁਸੀਂ MLA Balkar Sidhu ਹੋਰਾਂ ਕੋਲੇ ਰੱਖੀ?
ਹਾਂਜੀ। ਇਹ ਤਾਂ ਸਾਰੀਆਂ ਗੱਲਾਂ ਜੀ ਸਾਰਿਆਂ ਕੋਲੇ ਹੀ ਆ। ਹੁਣ ਮੈਂ ਕਹਿੰਨੀ ਆ ਬਲਕਾਰ ਸਿੰਘ, ਮੈਂ ਤਾਂ ਐਂ ਕਿਹਾ ਸੀ ਵੀਰ ਜੀ ਨੂੰ ਵੀ ਸਾਨੂੰ ਇਕੱਠੇ ਤਾਂ ਕਰ ਲਓ, ਸਾਰੀਆਂ ਗੱਲਾਂ ਪੋਲਣਾ ਤਾਂ ਖੋਲਣ ਇੱਕ ਥਾਂ ਬਹਿ ਕੇ।
ਬਲਕਾਰ ਸਿੱਧੂ ਹੋਰਾਂ ਨੂੰ ਪਤਾ ਜੀ ਇਸ ਚੀਜ਼ ਦਾ? ਜਿਸ ਮੁੰਡੇ ਦਾ ਉਹ ਨਾਂ ਲੈਂਦੇ ਨੇ ਕਿ ਉਹਦੇ ਦੁਕਾਨ ਦੇ ਵਿੱਚ ਬੈਠਦੇ ਨੇ, ਉੱਥੋਂ ਚਿੱਟਾ ਲੈਂਦੇ ਨੇ, ਉੱਥੋਂ ਉਹ ਚਿੱਟੇ ਦੀ ਸਪਲਾਈ ਜਿਹੜੀ ਆ ਉਹ ਅੱਗੇ ਜਿਹੜੀ ਆ ਹੁੰਦੀ ਆ। ਹਾਲਾਂਕਿ ਸਾਡੇ ਨਾਲ ਜਿਹੜੀ ਗੱਲਬਾਤ ਕਰ ਰਹੇ ਉਸ ਦੇ ਵਿੱਚ ਉਹ ਇਸ ਚੀਜ਼ ਤੋਂ ਮੁੱਕਰਦੇ ਨਜ਼ਰ ਆਏ, ਮਤਲਬ ਆਪਦੀਆਂ ਕੀਤੀਆਂ ਤੇ ਪਰਦਾ ਪਾਉਂਦੇ ਨਜ਼ਰ ਆਏ ਕਿ ਨਹੀਂ ਜੀ, ਪਹਿਲਾਂ ਕਹਿੰਦੇ ਮੈਂ ਤਾਂ ਕੈਪਸੂਲ ਦੀ ਗੱਲ ਕਰ ਰਹੀ ਸੀ, ਫਿਰ ਹੌਲੀ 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 ਜਦ ਗੱਲਬਾਤ ਹੋਈ ਤਾਂ ਨਾ ਜੀ ਚਿੱਟੇ ਦੀ ਗੱਲ ਸੀ, ਚਿੱਟਾ ਵਿਕਦਾ ਆ ਜੀ, ਮੈਂ ਨਹੀਂ ਐਸਾ ਕੰਮ ਕਰਦੀ, ਪਰ ਉਹ ਕਰਦਾ, ਇਹ ਕਰਦਾ ਸੀ। ਤਾਂ MLA ਸਾਹਿਬ ਨੂੰ ਕਈ ਵਾਰੀ ਕਿਹਾ ਬਈ ਸਾਨੂੰ ਆਹਮੋ ਸਾਹਮਣੇ ਬਿਠਾਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਮਤਲਬ ਵੱਡਾ ਸਵਾਲੀਆ ਚਿੰਨ੍ਹ ਤਾਂ ਇਹ ਆ ਜਿਹੜਾ ਉਹਨਾਂ ਨੇ ਕਬੂਲਿਆ। ਉਹ ਕਹਿੰਦੇ ਸਾਡੇ ਭਗਤੇ ਦੇ ਵਿੱਚ ਆਮ ਤੇ ਸ਼ਰੇਆਮ ਚਿੱਟਾ ਵਿਕਦਾ। ਹੁਣ ਭਗਤੇ ਭਾਈ ਕਾ ਅੱਜ ਚਰਚਾ ਦੇ ਵਿੱਚ ਨਹੀਂ ਆਇਆ, ਭਗਤਾ ਭਾਈ ਕਾ ਪਹਿਲਾਂ ਵੀ ਚਰਚਾ ਦੇ ਵਿੱਚ ਆਇਆ ਸੀ। ਇੱਕ ਸ਼ਾਇਦ ਕੋਈ ਡਾਕਟਰ ਨੇ ਉਹਨਾਂ ਦਾ ਨਾਮ ਵੀ ਆਇਆ ਸੀ ਕਿ ਚਿੱਟੇ ਵੇਚਣ ਦੇ ਚੱਕਰ ਦੇ ਵਿੱਚ ਜੋ ਵੀ ਸੀਨ ਸੀ ਆਇਆ ਸੀ ਪਿਛਲੇ ਸਮਿਆਂ ਦੇ ਵਿੱਚ। ਹੁਣ ਭਗਤਾ ਭਾਈ ਕਾ ਹਲਕਾ ਕਿੰਨਾ ਦਾ ਜੀ? ਰਾਮਪੁਰਾ ਫੂਲ ਦੇ ਹਲਕੇ ਦੇ ਵਿੱਚ ਪੈਂਦਾ ਭਗਤਾ ਭਾਈ ਕਾ। MLA ਕੌਣ ਨੇ ਜੀ? MLA Balkar Sidhu ਹੋਰੇ ਨੇ। ਅੱਛਾ, ਤੁਹਾਡੇ ਹਲਕੇ ਦੇ ਵਿੱਚ ਚਿੱਟਾ ਵਿਕਦਾ ਹੋਵੇ, ਕੀ ਗੱਲ ਤੁਹਾਨੂੰ ਪਤਾ ਨਾ ਹੋਵੇ? ਤੁਹਾਡੇ ਅਹੁਦੇਦਾਰ ਚਿੱਟਾ ਵੇਚਦੇ ਹੋਣ, ਕੀ ਗੱਲ ਤੁਹਾਨੂੰ ਪਤਾ ਨਾ ਹੋਵੇ? ਤੁਹਾਡੇ ਅਹੁਦੇਦਾਰ ਇਹ ਕਹਿੰਦੇ ਹੋਣ ਕਿ ਹੁਣ ਆਪਾਂ ਰਲ ਮਿਲ ਕੇ ਕੰਮ ਕਰਾਂਗੇ, MLA Balkar Sidhu ਦੇ ਨਾਲ ਸਾਡੀ ਸਿੱਧੀ ਆ, ਤੇ MLA ਸਾਹਿਬ ਤੁਹਾਨੂੰ ਪਤਾ ਨਾ ਹੋਵੇ, ਤੇ ਫਿਰ ਭਾਈ ਤੁਹਾਡੇ ਹਲਕੇ 'ਚ ਹੋਈ ਕੀ ਜਾਂਦਾ? ਫਿਰ ਹੋਰ ਫਿਰ ਪਤਾ ਕੀ ਆ ਤੁਹਾਨੂੰ, ਕੀ ਗੱਲ ਇਸ ਚੀਜ਼ ਦਾ ਇਲਮ ਤੱਕ ਨਹੀਂ ਆ? ਫਿਰ ਵੱਡੇ ਸਵਾਲ ਇਹ ਵੀ ਖੜੇ ਹੁੰਦੇ ਨੇ ਨਾ ਕਿ ਮੁੱਖ ਮੰਤਰੀ ਸਾਹਿਬ ਪਿਛਲੇ ਦਿਨਾਂ ਦੇ ਵਿੱਚ ਹੀ ਰਾਮਪੁਰੇ ਹਲਕੇ ਦੇ ਵਿੱਚ ਆ ਕੇ ਜਾਂਦੇ ਨੇ, ਬਹੁਤ ਵੱਡੀਆਂ ਵੱਡੀਆਂ ਆਪਣੇ ਪ੍ਰਸ਼ੰਸਾ ਕਰਦੇ ਨੇ ਆਪਣੀ ਪਾਰਟੀ ਦੇ ਕੀਤੇ ਕੰਮਾਂ ਦੀ। ਤਾਂ ਭਾਈ ਫਿਰ ਰਾਮਪੁਰੇ ਹਲਕੇ ਤੋਂ ਥੋੜ੍ਹੀ ਕੁ ਦੂਰੀ ਤੇ ਭਗਤਾ ਭਾਈ ਹੈ, ਉੱਥੇ ਵੀ ਜਾ ਕੇ ਦੇਖ ਲੈਣਾ ਸੀ ਕਿ ਚਿੱਟੇ ਦੇ ਹਾਲਾਤ ਜਿਹੜੇ ਨੇ ਉਹ ਕੀ ਨੇ। ਹੁਣ ਜਸਵਿੰਦਰ ਕੌਰ ਕੀ ਕਹਿੰਦੇ ਨੇ? ਉਹ ਕਹਿੰਦੇ ਭਾਈ ਇਹ ਗੱਲਾਂ ਅਸੀਂ ਜਿਹੜੀਆਂ ਨੇ ਪੁਲਿਸ ਕੰਪਲੇਂਟ ਪੁਲਿਸ ਸਟੇਸ਼ਨ ਤੱਕ ਰੱਖਤੀਆਂ, ਥਾਣਿਆਂ ਤੱਕ ਰੱਖਤੀਆਂ, ਉਹ ਉਹਨਾਂ ਤੱਕ ਸਾਡੀ ਕਿਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ। ਉਹ ਕਹਿੰਦੇ ਸਾਡੀ ਸੁਣੀ ਨਹੀਂ ਜਾ ਰਹੀ। ਮੁੱਖ ਮੰਤਰੀ ਸਾਹਿਬ ਦੇ ਵੱਲੋਂ ਤਾਂ ਇੱਕ ਨੰਬਰ ਵੀ ਜਾਰੀ ਕੀਤਾ ਕਿ ਭਾਈ ਇਹ ਤੇ ਤੁਸੀਂ ਜਾਣਕਾਰੀ ਦਿਓ, ਪਲੱਸ ਪੁਲਿਸ ਆ, ਪੁਲਿਸ ਤੱਕ ਜਾਣਕਾਰੀ ਦਿਓ। ਤੁਸੀਂ ਇਹ ਜਾਣਕਾਰੀ ਜਿਹੜਾ ਨੰਬਰ ਜਾਰੀ ਕੀਤਾ ਉਹ ਤੇ ਫੋਨ ਕਰਕੇ ਦਿੱਤੀ ਹੋਵੇ ਜਾਂ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਹੋਵੇ।
ਵੀਰ ਜੀ ਮੈਂ ਦੇ ਦਿੰਦੀ, ਮੇਰੀ ਵੇਖੋ ਮੇਰੀ ਗੱਲ, ਪੁਲਿਸ ਵਾਲਿਆਂ ਨੂੰ ਮੈਂ ਥਾਣੇ ਦੇ ਵਿੱਚ 20 ਵਾਰੀ ਕਿਹਾ।
ਹਾਲਾਂਕਿ ਚਲੋ ਜਦੋਂ ਬੰਦੇ ਦੇ ਆਪਦੇ ਤੇ ਪੈਂਦੀ ਆ ਉਦੋਂ ਬੰਦਾ ਪਰਦਾ ਪਾਉਂਦਾ ਆ, ਆਪਦੀਆਂ ਕੀਤੀਆਂ ਤੇ ਪਰਦਾ ਪਾਉਂਦਾ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਕਿ ਜਿਹੜੀ ਆਡੀਓ ਵਾਇਰਲ ਹੁੰਦੀ ਆ।
ਉਸ ਆਡੀਓ ਦੇ ਵਿੱਚ ਉਹ ਸ਼ਰੇਆਮ ਸਾਫ਼ ਤੌਰ ਤੇ ਜਿਹਦੇ ਨਾਲ ਗੱਲਬਾਤ ਕਰਦੇ ਨੇ, ਨਸ਼ੇ ਦੀ ਤਸਕਰੀ ਦੀ ਗੱਲ ਕਰਦੇ ਨੇ ਕਿ ਹੁਣ ਆਪਾਂ ਮਿਲ ਕੇ ਕੰਮ ਕਰਾਂਗੇ, MLA ਸਾਹਿਬ ਦੇ ਨਾਲ ਸਾਡੀ ਸਿੱਧੀ ਆ। ਉਸ ਤੋਂ ਬਾਅਦ ਉਹ ਆਪਦੀਆਂ ਕੀਤੀਆਂ ਤੇ ਪਰਦਾ ਪਾਉਂਦੇ ਨੇ, ਨਹੀਂ ਜੀ ਮੈਂ ਆਹ ਕਰ ਰਹੀ ਸੀ, ਮੈਂ ਉਹ ਕਰ ਰਹੀ ਸੀ, ਮੈਂ ਉਹ ਕਰ ਰਹੀ ਸੀ। ਪਰ ਵੱਡੇ ਸਵਾਲੀਆ ਚਿੰਤਾ ਸਰਕਾਰ ਤੇ ਖੜੇ ਹੁੰਦੇ ਨੇ। ਤੁਸੀਂ ਕਹਿੰਦੇ ਹੋ ਕਿ ਅਸੀਂ ਇੰਨੇ ਪਿੰਡ ਪੰਜਾਬ ਦੇ ਨਸ਼ਾ ਮੁਕਤ ਕਰਤੇ। ਜਨਾਬ, ਪਹਿਲਾਂ ਆਪਦੇ ਅਹੁਦੇਦਾਰਾਂ ਨੂੰ ਤਾਂ ਨਸ਼ਾ ਵੇਚਣ ਮੁਕਤ ਕਰ ਲਓ, ਪੰਜਾਬ ਦੇ ਪਿੰਡ ਨਸ਼ਾ ਮੁਕਤ ਫੇਰ ਕਰ ਲਿਓ। ਹੁਣ ਮੰਤਰੀ ਸਹੁੰ ਦੌਰੀ ਕੀ ਕਹਿੰਦੇ ਨੇ? ਮੰਤਰੀ ਸਹੁੰ ਦੌਰੀ ਤਾਂ ਇਹ ਕਹਿੰਦੇ ਨੇ, ਵਿਧਾਨ ਸਭਾ ਸੈਸ਼ਨ ਦੇ ਵਿੱਚ ਸ਼ਾਇਦ ਤੁਹਾਨੂੰ ਯਾਦ ਹੋਵੇ, ਪਤਾ ਨਹੀਂ ਕਿੰਨੇ ਪਿੰਡ ਗਿਣਾ ਗਏ ਕਿ ਇੰਨੇ ਪਿੰਡ ਤਾਂ ਨਸ਼ਾ ਮੁਕਤ ਹੋ ਗਏ। ਉਹਨਾਂ ਪਿੰਡਾਂ ਦੇ ਅੱਗੇ ਬੋਰਡ ਵੀ ਲੱਗ ਗਏ ਕਿ ਸਾਡਾ ਪਿੰਡ ਭਾਈ ਹੁਣ ਨਸ਼ਾ ਮੁਕਤ ਆ। ਮੈਂ ਦਾਅਵੇ ਦੇ ਨਾਲ ਇਹ ਗੱਲ ਕਹਿਣਾ, ਦਾਅਵੇ ਦੇ ਨਾਲ, ਚਾਹੇ ਕੋਈ ਪਿੰਡ ਛੋਟਾ ਹੈ ਚਾਹੇ ਕੋਈ ਪਿੰਡ ਵੱਡਾ, ਪੰਜਾਬ ਦਾ, ਪੂਰੇ ਪੰਜਾਬ ਦਾ ਇੱਕ ਵੀ ਪਿੰਡ ਐਸਾ ਦੱਸ ਦਿਓ ਕਿ ਜਿਸ ਪਿੰਡ ਦੇ ਵਿੱਚ ਨਸ਼ਾ ਨਾ ਵਿਕਦਾ ਹੋਵੇ। ਪਿਛਲੇ ਸਮੇਂ ਦੇ ਵਿੱਚ ਇੱਕ ਬਿਆਨ ਮੁੱਖ ਮੰਤਰੀ ਸਾਹਿਬ ਦਾ, ਜਦੋਂ ਸਰਕਾਰ ਆਈ ਹੈ ਉਦੋਂ ਬਿਆਨ ਇੱਕ ਮੁੱਖ ਮੰਤਰੀ ਸਾਹਿਬ ਦਾ ਆਇਆ ਸੀ, ਸ਼ਾਇਦ ਤੁਹਾਨੂੰ ਯਾਦ ਹੋਵੇ, ਉਸ ਚੀਜ਼ ਦਾ ਪ੍ਰਚਾਰ ਵੀ ਬਹੁਤ ਹੋਇਆ ਸੀ। ਜਿਹੜੇ ਏਰੀਏ ਦੇ ਵਿੱਚ ਨਸ਼ਾ ਵਿਕਿਆ ਉਸ ਥਾਣੇ ਦਾ SHO ਤੇ SSP ਜਿਹੜੇ ਨੇ ਉਹ ਸਸਪੈਂਡ ਹੋਣਗੇ। ਹੁਣ ਮੈਨੂੰ ਤੁਸੀਂ ਇੱਕ ਗੱਲ ਦੱਸ ਦਿਓ, ਅੱਜ ਤੱਕ ਸੁਣਿਆ ਕਿ ਇਸ ਏਰੀਏ ਦੇ ਵਿੱਚ ਨਸ਼ਾ ਵਿਕਦਾ ਸੀ, ਇਸ ਏਰੀਏ ਦੇ ਵਿੱਚ ਨਸ਼ੇ ਦੀ ਖੁੱਲ੍ਹੇਆਮ ਵਿਕਰੀ ਹੁੰਦੀ ਸੀ, ਜਿਹਦੇ ਕਰਕੇ SHO SSP ਦੇ ਉੱਪਰ ਕਾਰਵਾਈ ਹੋਈ ਆ? ਅੱਜ ਤੱਕ ਸੁਣਿਆ ਕਾਰਵਾਈ ਹੋਈ ਕਿਸੇ ਦੇ ਉੱਪਰ? ਨਹੀਂ ਹੋਈ। ਤਾਂ ਗੱਲ ਕੀ ਹੈ ਜੀ, ਤੁਸੀਂ ਸਿਰਫ ਤੇ ਸਿਰਫ ਆਪਦੀ ਪ੍ਰਚਾਰ ਕਰਨਾ ਹੈ, ਸਿਰਫ ਤੇ ਸਿਰਫ ਆਹ ਕਰਤਾ ਜੀ ਅਸੀਂ ਉਹ ਕਰਤਾ, ਪਰ ਅਸਲੀਅਤ ਕੀ ਆ ਗਰਾਊਂਡ ਤੇ, ਗਰਾਊਂਡ ਦੀ ਰਿਐਲਿਟੀ ਕੀ ਹੈ? ਗਰਾਊਂਡ ਦੀ ਰਿਐਲਿਟੀ ਤੇ ਇਹ ਆ ਭਾਈ, ਤੁਹਾਡੇ ਆਪਦੇ ਲਾਏ ਹੋ ਬਲਾਕ ਕੋਆਰਡੀਨੇਟਰ ਚਿੱਟਾ ਤਸਕਰੀ ਦੀਆਂ ਗੱਲਾਂ ਕਰਦੇ ਨੇ। ਤੁਹਾਡੇ ਆਪਦੇ ਲਾਏ ਹੋਏ ਜਿਹੜੇ ਸੋਸ਼ਲ ਮੀਡੀਆ ਦੇ, ਕੋਈ ਪਤਾ ਨਹੀਂ ਕਿਹੜਾ ਸੋਸ਼ਲ ਮੀਡੀਆ ਦਾ ਕੋਈ ਅਹੁਦਾ ਉਹਨੂੰ ਦਿੱਤਾ ਹੋਊ, ਤੁਹਾਡੇ ਸੋਸ਼ਲ ਮੀਡੀਆ ਦੇ ਆਪਦੇ ਲਾਏ ਹੋਏ ਜਿਹੜੇ ਪ੍ਰਧਾਨ ਨੇ ਉਹਨਾਂ ਦੀਆਂ ਦੁਕਾਨਾਂ ਦੇ ਉੱਪਰ ਚਿੱਟਾ ਵਿਕਦਾ। ਇਹ ਅਸੀਂ ਨਹੀਂ ਕਹਿੰਦੇ, ਇਹ ਤੁਹਾਡੇ ਆਪਦੇ ਬਲਾਕ ਕੋਆਰਡੀਨੇਟਰ ਕਹਿੰਦੇ ਨੇ, ਇਹਦੇ ਪੁਖਤਾ ਸਬੂਤ ਨੇ ਸਾਡੇ ਕੋਲੇ। ਉਹ ਬੀਬੀ ਜੋ ਵੀ ਬੋਲੀ ਆ, ਜੋ ਵੀ ਕਬੂਲੀ ਆ, ਹੋ ਸਕਦਾ ਹੁਣ ਤੁਸੀਂ ਕਹਿ ਦੋ ਕਿ ਉਹ ਬੀਬੀ ਸਾਡੀ ਨਹੀਂ ਹੈ, ਹੋ ਸਕਦਾ ਹੁਣ ਤੁਸੀਂ ਕਹਿ ਦੋ ਕਿ ਜਾਂ ਕੋਈ ਹੋਰ, ਹੁਣ ਤੁਸੀਂ ਜਸਵਿੰਦਰ ਕੌਰ ਲੱਭਦੇ ਫਿਰਦੇ ਹੋ। ਸਾਨੂੰ ਇਹ ਵੀ ਚਰਚਾਵਾਂ ਜਿਹੜੀ ਚਰਚਾ ਸਾਡੇ ਕੋਲ ਪਹੁੰਚੀ ਕਿ ਹੁਣ ਭਗਤਾ ਭਾਈਕਾ ਦੇ ਵਿੱਚ ਕਿਸੇ ਜਸਵਿੰਦਰ ਕੌਰ ਦੀ ਭਾਲ ਕੀਤੀ ਜਾ ਰਹੀ ਆ ਕਿ ਹੋਰ ਜਸਵਿੰਦਰ ਕੌਰ ਲੱਭੀ ਜਾਵੇ, ਫਿਰ ਦਿਖਾਇਆ ਜਾਵੇ ਉਹਨੂੰ ਕਿ ਆਹ ਦੇਖੋ ਜੀ, ਇਹ ਤਾਂ ਆਡੀਓ ਇਸ ਜਸਵਿੰਦਰ ਕੌਰ ਦੀ ਆ, ਇਹ ਉਹ ਜਸਵਿੰਦਰ ਕੌਰ ਨਹੀਂ ਆ, ਆਹ ਜਸਵਿੰਦਰ ਕੌਰ ਆ। ਐਸੀਆਂ ਚੀਜ਼ਾਂ ਵੀ ਚੱਲਦੀਆਂ, ਕਿਉਂਕਿ ਇਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਆਮ ਸ਼ਰੇਆਮ ਜਿਹੜਾ ਹੈਗਾ ਚੱਲ ਰਿਹਾ ਨਾ। ਤਾਂ ਵੱਡੇ ਸਵਾਲੀਆ ਚਿੰਨ੍ਹ ਭਾਈ ਤੁਹਾਡੀ ਸਰਕਾਰ ਦੇ ਉੱਪਰ, ਤੁਹਾਡੀ ਸੱਤਾ, ਤੁਹਾਡੀ ਸਰਕਾਰ ਦੇ ਉੱਪਰ, ਜਿਹੜੇ ਤੁਸੀਂ ਕਹਿੰਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ। ਹੁਣ ਜੇ ਮੈਂ ਗੱਲ ਕੀਤੀ ਬੀਬੀ ਜੀ ਨਾਲ, ਮੈਂ ਕਿਹਾ ਜੀ ਫਿਰ ਸਰਕਾਰ ਨੇ ਤਾਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਕੀ ਗੱਲ ਤੁਹਾਡੇ ਭਗਤੇ ਭਾਈਕੇ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਨਹੀਂ ਪਹੁੰਚਿਆ? ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਤਾਂ ਪਤਾ ਨਹੀਂ, ਪਰ ਚਿੱਟਾ ਆਮ ਤੇ ਸ਼ਰੇਆਮ ਸਾਡੇ ਪਹੁੰਚਿਆ ਹੋਇਆ।
ਜਿੱਥੇ ਮਰਜ਼ੀ ਜੁੜ।
ਜੀ ਫਿਰ ਭਗਤੇ ਦੇ ਵਿੱਚ ਤੁਸੀਂ ਭਗਤੇ ਚਿੱਟੇ ਆਮ ਚਿੱਟਾ ਬਹੁਤ ਜ਼ਿਆਦਾ ਵਿਕਦਾ ਜੀ?
ਚਿੱਟਾ ਵੀਰ ਜੀ ਵਾਧੂ ਵਿਕਦਾ, ਫੇਰ ਝੁੱਗੀਆਂ ਵਾਲੇ ਸੀ।
ਹੂੰ
ਦੇਖੋ ਤੁਸੀਂ ਪੁੱਛ ਕੇ ਦੇਖੋ ਵੀ ਜਸਵਿੰਦਰ ਕੌਰ ਵੀ ਕੁੜੀ ਬੁੜੀ ਕਿਹੋ ਜਿਹੀ ਆ, ਝੁੱਗੀਆਂ ਨਾ ਸਾਡੇ ਇੱਥੇ ਝੁੱਗੀਆਂ ਵਾਲੇ ਬਹਿੰਦੇ ਆ।
ਹੂੰ
ਮੈਂ ਉਹਨਾਂ ਦੇ ਵਿੱਚ ਜਾ ਕੇ ਤੇ ਲੜਾਈਆਂ ਕਰ ਕਰ ਆਉਂਦੀ ਚਿੱਟੇ ਮਾਰੀ, ਦੱਸੋ ਵੀ ਕਿਹਦੇ ਖਾਤਰ।
ਹੂੰ ਅੱਛਾ, ਫਿਰ ਜਿਹੜਾ ਸਰਕਾਰ ਨੇ ਚਲਾਇਆ ਯੁੱਧ ਨਸ਼ਿਆਂ ਵਿਰੁੱਧ, ਉਹ ਤੁਹਾਡੇ ਨਹੀਂ ਪਹੁੰਚਿਆ ਇੱਥੇ ਭਗਤੇ ਦੇ ਵਿੱਚ?
ਹੈਂ। ਮੈਂ ਵੀਰ ਜੀ ਬਥੇਰਾ ਇਕੱਠ ਕਰਦੀ ਆ ਵੀ ਨਾ ਕੁੱਤੇ ਕੰਮ ਕਰੋ ਇਹੋ ਜਿਹੇ, ਬਚਿਆ ਰਹੋ, ਪੱਗਾਂ ਬੰਨੋ, ਵਧੀਆ ਕੰਮ ਕਰੋ।
ਹੂੰ ਹੂੰ।
ਮੇਰੀ ਕੋਈ ਸੁਣਦਾ ਹੀ ਨਹੀਂ, ਕੋਈ ਨਹੀਂ ਕਿਸੇ ਦੀ ਸੁਣਦਾ।
ਅੱਛਾ, ਮਤਲਬ ਤੁਹਾਡੇ ਸ਼ਰੇਆਮ ਵਿਕਦਾ ਚਿੱਟਾ ਭਗਤੇ ਦੇ ਵਿੱਚ?
ਆਪਾਂ ਤਾਂ ਭਗਤ ਦੇ ਵਿੱਚ ਵਿਕੀ ਜਾਂਦਾ, ਬਥੇਰਾ ਕੁਛ ਹੋਈ ਜਾਂਦਾ, ਕੋਈ ਨਹੀਂ ਕਿਸੇ ਦੀ ਸੁਣਦਾ।
ਓਕੇ ਓਕੇ, ਮਤਲਬ ਤੇ ਫਿਰ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦੀ ਤੁਸੀਂ ਗੱਲ ਕਰਦੇ ਹੋ ਕਿ ਇਸ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਆਹ ਪਿੰਡ ਵੀ ਨਸ਼ਾ ਮੁਕਤ ਕਰਤਾ, ਆਹ ਵੀ ਨਸ਼ਾ ਮੁਕਤ ਕਰਤਾ, ਆਹ ਵੀ ਨਸ਼ਾ ਮੁਕਤ ਕਰਤਾ, ਕੀ ਗੱਲ ਭਾਈ ਉਹ ਯੁੱਧ ਨਸ਼ਿਆਂ ਵਿਰੁੱਧ ਤੁਹਾਡੇ ਆਪਦੇ ਭਗਤੇ ਭਾਈਕੇ ਦੇ ਵਿੱਚ ਪਹੁੰਚਿਆ ਨਹੀਂ? ਤੁਹਾਡੇ ਆਪਣੇ MLA ਸਾਹਿਬ ਤੁਹਾਡੇ ਹਲਕੇ ਦੇ ਵਿੱਚ ਨਹੀਂ ਪਹੁੰਚਿਆ? ਫਿਰ ਹੁਣ ਇਸ ਚੀਜ਼ ਦੇ ਜਵਾਬ ਮੈਂ ਕਹਿਣਾ ਕਿ MLA Balkar Sidhu ਹੋਰਾਂ ਨੂੰ ਵੀ ਦੇਣਾ ਚਾਹੀਦਾ ਆ। ਤੁਸੀਂ ਇਸ ਚੀਜ਼ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਜਸਵਿੰਦਰ ਕੌਰ ਜਿਹੜੀ ਆ ਉਹ ਕਿਸੇ ਤਰ੍ਹਾਂ ਦਾ ਵਾਹ ਵਾਸਤਾ ਸਾਡੇ ਨਾਲ ਉਹਦਾ ਹੈ ਨਹੀਂ ਆ। ਉਹਦੀਆਂ ਫੋਟੋਆਂ ਸ਼ਰੇਆਮ ਨੇ। ਜਦੋਂ ਪਿਛਲੇ ਦਿਨਾਂ ਦੇ ਵਿੱਚ ਤਰਨਤਾਰਨ ਦੀ ਜ਼ਿਮਨੀ ਚੋਣ ਦੀ ਜਿੱਤ ਹੁੰਦੀ ਹੈ ਨਾ, ਤਾਂ ਭਗਤਾ ਭਾਈ ਕਾ ਦੇ ਮੇਨ ਚੌਂਕ ਦੇ ਉੱਪਰ ਲੱਡੂ ਜਦੋਂ ਵੰਡੇ ਜਾਂਦੇ ਨੇ, ਭੰਗੜੇ ਜਦੋਂ ਪਾਏ ਜਾਂਦੇ, ਤਾਂ ਉੱਥੇ ਵੀ ਬੀਬਾ ਜਸਵਿੰਦਰ ਕੌਰ ਜੀ ਦੇਖੇ ਗਏ। ਉਸ ਤੋਂ ਬਾਅਦ ਜਦੋਂ MLA ਸਾਹਿਬ ਦੇ ਨਾਲ ਕਈ ਤਸਵੀਰਾਂ ਉਹਨਾਂ ਦੀਆਂ ਵਾਇਰਲ ਹੁੰਦੀਆਂ ਨੇ, ਫਿਰ ਮੈਂ ਇੱਕ ਸਵਾਲ ਉਹਨਾਂ ਨੂੰ ਹੋਰ ਕਰਦਾ। ਮੈਂ ਕਿਹਾ ਕਿ ਭੈਣ ਜੀ, ਤੁਹਾਨੂੰ ਤਾਂ ਬਲਾਕ ਕੋਆਰਡੀਨੇਟਰ ਲਾਇਆ ਹੋਇਆ ਆ, ਬਲਾਕ ਕੋਆਰਡੀਨੇਟਰ ਤੁਹਾਨੂੰ ਲਾਇਆ ਹੋਇਆ, ਕੀ ਗੱਲ ਤੁਸੀਂ MLA ਸਾਹਿਬ ਨੂੰ ਮਿਲ ਕੇ ਗੱਲ ਨਹੀਂ ਦੱਸੀ? ਕਹਿੰਦੇ ਜੀ ਸਾਨੂੰ ਮਿਲਣ ਨਹੀਂ ਦਿੱਤਾ ਜਾਂਦਾ, ਮੂਹਰੇ ਹੀ ਹੋਰ ਆ ਜਾਂਦੇ ਆ, ਅਸੀਂ ਮਿਲ ਕੇ ਗੱਲ ਕੀ ਦੱਸੀਏ। ਸੁਭਾਵਿਕ ਤੌਰ ਤੇ ਤੁਸੀਂ ਪਾਰਟੀ ਦੇ ਲਈ ਕੰਮ ਕਰਦੇ ਹੋ, ਤੁਸੀਂ ਕਹਿੰਦੇ ਹੋ ਕਿ ਅਸੀਂ ਚਿੱਟੇ ਦੇ ਖਿਲਾਫ ਹਾਂ, ਤਾਂ ਤੁਹਾਨੂੰ ਫਰਜ਼ ਵੀ ਬਣਦਾ ਸੀ MLA ਸਾਹਿਬ ਕੋਲੇ ਗੱਲ ਰੱਖਣੀ, ਤੁਸੀਂ ਰੱਖੀ ਇਹ ਗੱਲ?
ਵੀਰ ਜੀ ਮੈਂ MLA ਦੇ ਸਾਹਿਬ ਨਾਲ ਮੇਰੀ ਇੱਕ ਗੱਲ ਸੁਣ ਲਓ, ਮੇਰੀ ਸਿੱਧੀ ਨੀ ਗੱਲ।
ਹਾਂ।
ਮੈਂ ਜਿਹੜੇ ਅਹੁਦੇਦਾਰ ਆ ਸਾਡੇ ਭਗਤੇ ਭਾਈ ਦੇ ਸਾਰੇ ਬਲਾਕ ਕੋਈ ਵੀ ਆ ਨਾ, ਮੈਂ ਹਰੇਕ ਥਾਂ ਤੇ ਜਦੋਂ ਮੈਂ ਜਾਣਾ ਮੈਂ ਉਹਦੀ ਗੱਲ ਕਰਦੀ ਹੁੰਦੀ ਸੀ, ਵੀਰ ਜੀ ਤੁਸੀਂ ਨੂੰ ਕਿਉਂ ਨਹੀਂ ਕਹਿੰਦੇ ਵੀ ਦੱਸੋ ਮੈਨੂੰ, ਲਾਓ ਮੇਰੇ ਕੋਲੇ, ਸਿੱਧੀਆਂ ਗੱਲਾਂ ਕਰਾਓ ਸਾਡੇ ਨਾਲ, ਮੇਰੀਆਂ ਗੱਲਾਂ ਕਰਾਓ ਇੱਕ ਦੂਜੇ ਦੇ ਮੂੰਹ ਤੇ।
ਹੂੰ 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 ਹੂੰ। ਨਹੀਂ, ਜਦੋਂ ਤੁਸੀਂ MLA ਸਾਹਿਬ ਨੂੰ ਮਿਲੇ ਹੋ, MLA ਸਾਹਿਬ ਕੋਲੇ ਨਹੀਂ ਰੱਖਣ ਦੀ ਕੋਸ਼ਿਸ਼ ਕੀਤੀ ਇਹ ਗੱਲ ਨੂੰ ਕਿ MLA ਸਾਹਿਬ ਆਹ ਚੀਜ਼ ਹੋ?
ਵੀਰ ਜੀ ਕਰਦੇ ਸੀ, ਓਹੋ ਮੈਂ ਕਰਦੀ ਸੀ ਗੱਲਾਂ ਬਾਤਾਂ, ਪਰ ਮੈਨੂੰ ਮੂਹਰੇ ਨਹੀਂ ਹੋਣ, ਮੇਰੇ ਮੂਹਰੇ ਨਹੀਂ ਹੋਣ ਦਿੰਦੇ ਸੀ ਮੈਨੂੰ ਕੋਈ ਵੀ।
ਫਿਰ ਕੀ MLA ਸਾਹਿਬ ਕੀ ਕਹਿੰਦੇ ਸੀ?
ਮੈਂ ਤਾਂ ਕਹਿੰਦੀ ਸੀ ਮੈਨੂੰ ਇੱਕ ਵਾਰੀ ਤਾਂ ਮੈਂ ਹੁਣ ਵੀ ਕਹਿੰਦੀ ਵੀ MLA ਤਾਂ ਸਾਡੇ ਨਾਲ ਇਕੱਠਾ ਹੋਵੇ ਨਾ, ਮੇਰੇ ਨਾਲ ਬਹਿ ਕੇ ਗੱਲਾਂ ਕਰੇ ਨਾ, ਫੇਰ ਸਵਾਦ ਹੈ ਇਹਨਾਂ ਗੱਲਾਂ ਦਾ।
ਅੱਛਾ, ਮਤਲਬ ਤੁਸੀਂ ਕਹਿੰਦੇ ਵੀ MLA ਸਾਹਿਬ ਤੁਹਾਨੂੰ ਮਿਲੇ ਹੀ ਨਹੀਂ?
ਮਿਲੇ ਤਾਂ ਸੀ, ਜਾਂਦੇ ਤਾਂ ਮਿਲਦੇ ਤਾਂ ਹੈਗੇ ਆ, ਪਰ ਗੱਲਾਂ ਬਾਤਾਂ ਨਹੀਂ ਬਾਹਲੀਆਂ ਹੁੰਦੀਆਂ, ਬਾਲ ਇਕੱਠ ਵਾਲਾ ਹੁੰਦਾ ਵੀਰ ਜੀ।
ਹਾਂ, ਫਿਰ ਉਦੋਂ ਨਹੀਂ ਤੁਸੀਂ ਗੱਲਬਾਤ ਕਰਨ ਦੀ, ਅੱਛਾ ਉਦੋਂ ਨਹੀਂ ਤੁਸੀਂ ਨਹੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਮੈਂ ਕੋਸ਼ਟ ਤਾਂ ਬਥੇਰੀ ਕਰਦੀ ਆ।
ਮਤਲਬ ਤੁਹਾਡੇ ਬਲਾਕ ਕੋਆਰਡੀਨੇਟਰਾਂ ਦੀ ਇੰਨੀ ਵੀ ਪਹੁੰਚ ਨਹੀਂ ਕਿ MLA ਨੂੰ ਜਾ ਕੇ ਜਿਹੜੀ ਹੈਗਾ ਗੱਲ ਦੱਸਣ। ਵੈਸੇ ਅਸਲ ਦੇ ਵਿੱਚ ਇਹ ਗੱਲਾਂ ਸਭ ਝੂਠ ਨੇ। ਬੀਬੀ ਜੀ ਆਪਦੀਆਂ ਕੀਤੀਆਂ ਤੇ ਪਰਦੇ ਪਾਉਂਦੇ ਨਜ਼ਰ ਆਏ। ਉਹਨਾਂ ਨੇ ਸਾਫ਼ ਤੌਰ ਤੇ ਮੰਨਿਆ ਕਿ ਸਾਡੇ ਭਗਤੇ ਦੇ ਵਿੱਚ ਚਿੱਟਾ ਵਿਕਦਾ। ਉਹਨੇ ਸਾਫ਼ ਤੌਰ ਤੇ ਆਪਦੇ ਹੀ ਇੱਕ ਅਹੁਦੇਦਾਰ ਦਾ ਨਾਮ ਲਿਆ ਕਿ ਉਹਦੀ ਦੁਕਾਨ ਦੇ ਉੱਪਰ ਆ ਕੇ ਚਿੱਟਾ ਵਿਕਦਾ, ਉਹਦੀ ਦੁਕਾਨ ਦੇ ਉੱਪਰ ਬਹਿ ਕੇ ਚਿੱਟਾ ਵੇਚਿਆ ਜਾਂਦਾ, ਚਿੱਟੇ ਦੀ ਤਸਕਰੀ ਹੁੰਦੀ ਆ। ਫਿਰ ਆਪਦੀ ਵੀ ਇਹਨਾਂ ਦੀ ਆਡੀਓ ਵਾਇਰਲ ਹੁੰਦੀ ਆ। ਹੁਣ ਇਹ ਵੀ ਪਤਾ ਹੋਵੇ ਕਿ ਉਹਨਾਂ ਦੇ ਹਲਕੇ ਦੇ ਵਿੱਚ ਚਿੱਟਾ ਵਿਕਦਾ ਆ, ਉਹਨਾਂ ਦਾ ਖੁਦ ਦਾ ਅਹੁਦੇਦਾਰ ਚਿੱਟਾ ਵੇਚਦਾ ਆ, ਕੀ ਗੱਲ ਕੀ ਲੱਗਦਾ ਕਿ ਫਿਰ ਇਹ ਗੱਲਾਂ ਮੁੱਖ MLA ਸਾਹਿਬ ਨੂੰ ਪਤਾ ਨਹੀਂ ਹੋਣੀਆਂ? MLA ਸਾਹਿਬ ਨੂੰ ਸਾਫ਼ ਤੇ ਸਪਸ਼ਟ ਤੌਰ ਤੇ ਪਤਾ ਹੋਣਗੀਆਂ। ਹੁਣ ਗੱਲ ਬਾਹਰ ਆਈ, ਹੋ ਸਕਦਾ ਹੁਣ ਪਰਦੇ ਵੀ ਪੈਣਗੇ, ਹੋ ਸਕਦਾ ਹੁਣ MLA ਸਾਹਿਬ ਪਤਾ ਨਹੀਂ ਕਿਹੜੇ ਕਿਹੜੇ ਬਿਆਨ, ਕੈਸੇ ਕੈਸੇ ਬਿਆਨ ਜਿਹੜੇ ਆ ਉਹ ਵੀ ਜਿਹੜੇ ਹੈਗੇ ਦੇਣਗੇ ਕਿ ਨਹੀਂ ਜੀ ਸਾਡੇ ਨਾਲ ਨਹੀਂ ਆ, ਅਸੀਂ ਬਣਦੀ ਕਾਰਵਾਈ ਕਰਾਂਗੇ। ਕੀ ਗੱਲ ਫਿਰ ਭਾਈ ਪੁਲਿਸ ਨੂੰ ਨਹੀਂ ਪਤਾ? ਪਰ ਜਿਹਦੇ ਤੇ ਚਿੱਟੇ ਦੀ ਤਸਕਰੀ ਦੇ ਇਲਜ਼ਾਮ ਲੱਗਦੇ ਨੇ, ਜਿਹਦੀਆਂ ਦੁਕਾਨਾਂ ਤੇ ਬੈਠ ਕੇ ਚਿੱਟੇ ਦੀ ਤਸਕਰੀ ਕਰਨ ਦੇ ਇਲਜ਼ਾਮ ਲੱਗਦੇ ਨੇ, ਉਹ ਤਾਂ ਤੁਹਾਡੇ MLA ਦੇ ਨਾਲ ਸਾਫ਼ ਤੌਰ ਤੇ ਫਿਰਦਾ, ਉਹਦੀਆਂ ਤਸਵੀਰਾਂ ਤੁਹਾਡੇ MLA ਦੇ ਨਾਲ। ਫਿਰ ਤੁਸੀਂ ਕਿਵੇਂ ਕਹਿ ਦੋਗੇ ਕਿ ਪੰਜਾਬ ਵਿੱਚ ਨਸ਼ਾ ਮੁਕਤੀ ਮੁਹਿੰਮ ਜਿਹੜੀ ਆ ਚੱਲ ਰਹੀ ਹੈ, ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਆ? ਤੁਹਾਡਾ ਭਗਤੇ ਭਾਈ ਕੇ ਦੇ ਵਿੱਚ ਤਾਂ ਤੁਹਾਡੇ ਆਪ ਦੇ ਬੰਦੇ ਬੋਲੀ ਜਾਂਦੇ ਆ, ਆਮ ਸ਼ਰੇਆਮ ਸਾਡੇ ਪਿੰਡ ਦੇ ਵਿੱਚ ਏਰੀਏ ਦੇ ਵਿੱਚ ਚਿੱਟਾ ਵਿਕਦਾ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਉਹ ਵੇਚੀ ਜਾਂਦੇ ਆ। ਦੱਸੋ ਫਿਰ ਗੱਲਾਂ ਕਿਹੜੀਆਂ ਨੇ? ਗੱਲਾਂ ਸਿਰਫ ਸੁਰਿੰਦਰ ਹਵਾਈ ਨੇ, ਜਿਹੜੀਆਂ ਹਵਾ ਦੇ ਵਿੱਚ ਗੱਲਾਂ ਹੁੰਦੀਆਂ ਨੇ, ਹਵਾ ਦੇ ਵਿੱਚ ਗੱਲਾਂ ਕੀਤੀਆਂ ਗਈਆਂ। ਕਿਹੜੇ ਪੁਲਿਸ ਅਧਿਕਾਰੀ ਤੇ ਕਾਰਵਾਈ ਹੋਈ ਹੈ ਜੀ ਅੱਜ ਤੱਕ? ਕਿਹੜਾ ਨਸ਼ੇ ਦਾ ਵੱਡਾ ਤਸਕਰ, ਨਸ਼ੇ ਦਾ ਵੱਡਾ ਮਗਰਮੱਛ ਤੁਸੀਂ ਫੜ ਕੇ ਜੇਲ੍ਹ ਦੇ ਵਿੱਚ ਅੰਦਰ ਡੱਕਿਆ ਗਾ? ਕਿਹੜੇ ਤੇ ਹੁਣ ਤੱਕ ਜਿਹੜੀ ਤੁਸੀਂ ਕਾਰਵਾਈ ਕੀਤੀ ਆ? ਕਿਹੜਾ ਪੰਜਾਬ ਦਾ ਐਸਾ ਪਿੰਡ ਆ ਜਿਹੜਾ ਤੁਸੀਂ ਨਸ਼ਾ ਮੁਕਤ ਕਰਤਾ? ਮਾਵਾਂ ਦੀਆਂ ਸੁੰਨੀਆਂ ਹੁੰਦੀਆਂ ਕੁੱਖਾਂ ਤੁਹਾਨੂੰ ਨਹੀਂ ਦੀਂਦੀਆਂ? ਭੈਣਾਂ ਦੇ ਉੱਜੜਦੇ ਸੁਹਾਗ ਤੁਹਾਨੂੰ ਨਹੀਂ ਦੀਂਦੇ? ਭੈਣਾਂ ਜਿਹੜੇ ਗੁੱਟਾਂ ਤੇ ਰੱਖੜੀਆਂ ਬੰਨ੍ਹਦੀਆਂ ਸੀ ਉਹ ਗੁੱਟ ਹੀ ਨਹੀਂ ਰਹੇ, ਕਿ ਤੁਹਾਨੂੰ ਉਹ ਨਹੀਂ ਦੀਂਦੇ? ਉਹ ਉਜਾੜੇ ਕੀਨੇ ਆ? ਉਹ ਉਜਾੜੇ ਇਸ ਚਿੱਟੇ ਨੇ ਆ, ਜਿਹੜੇ ਇਸ ਚਿੱਟੇ ਨੇ, ਜਿਹੜਾ ਚਿੱਟਾ ਇਕੱਲੇ ਤੁਹਾਡੇ ਯੁੱਧ ਨਸ਼ਿਆਂ ਵਿਰੁੱਧ ਦੇ ਪ੍ਰਚਾਰ ਦੇ ਨਾਲ ਖਤਮ ਨਹੀਂ ਹੋਣਾ, ਜਿਹੜਾ ਚਿੱਟਾ ਇਕੱਲੇ ਤੁਹਾਡੇ ਬੈਨਰਾਂ ਦੇ ਨਾਲ ਖਤਮ ਨਹੀਂ ਹੋਣਾ, ਗਰਾਊਂਡ ਤੇ ਆ ਕੇ ਕੰਮ ਕਰਨਾ ਪਊ, ਚਾਹੇ ਕੋਈ ਤੁਹਾਡਾ ਆ ਤੇ ਚਾਹੇ ਕੋਈ ਕਿਸੇ ਹੋਰ ਦਾ, ਕੋਈ ਅਕਾਲੀ ਆ, ਕੋਈ ਕਾਂਗਰਸੀ ਆ, ਕੋਈ ਭਾਜਪਾ ਵਾਲਾ, ਉਹਨੂੰ ਟੰਗੋ। ਜੇ ਬਣਦੀ ਕਾਰਵਾਈ ਉਹ ਤੇ ਕਰੋ, ਫਿਰ ਪਤਾ ਲੱਗੂ। ਯਾਰ ਤੁਹਾਡੇ ਆਪ ਦੇ ਬੰਦੇ ਸ਼ਰੇਆਮ ਕਬੂਲੀ ਜਾਂਦੇ ਆ, ਤੁਹਾਡੇ ਆਪ ਦੇ ਕਹੀ ਜਾਂਦੇ ਕਿ MLA Balkar Sidhu ਦੇ ਨਾਲ ਸਾਡੀ ਸਿੱਧੀ ਆ, ਹੁਣ ਕਿਸੇ ਗੱਲ ਦੀ ਪਰਵਾਹ ਨਹੀਂ, ਹੁਣ ਸ਼ਰੇਆਮ ਆਪਾਂ ਕੰਮ ਕਰਾਂਗੇ। ਫਿਰ ਇਹਨੂੰ ਕੀ ਮੰਨ ਕੇ ਚੱਲ ਗਏ? ਉਹ ਵੀ ਬਹੁਤ ਛੋਟੇ ਅਹੁਦੇਦਾਰ, ਬਲਾਕ ਕੋਆਰਡੀਨੇਟਰ ਆ, ਬਲਾਕ ਕੋਆਰਡੀਨੇਟਰਾਂ ਦੇ ਆਹ ਹਾਲ ਨੇ, ਸੋਸ਼ਲ ਮੀਡੀਆ ਦੇ ਤੁਹਾਡੇ ਪ੍ਰਧਾਨ ਲਾਏ ਨੇ ਉਹਨਾਂ ਦੇ ਆਹ ਹਾਲ ਨੇ, ਤੇ ਜਿਹਨਾਂ ਨੂੰ ਕੋਈ ਚੰਗੇ ਚੰਗੇ ਅਹੁਦੇ, ਕੋਈ ਚੇਅਰਮੈਨ ਨੇ ਦਿੱਤੇ ਨੇ, ਕੋਈ ਵੱਡੇ ਅਹੁਦੇ ਦਿੱਤੇ ਨੇ, ਫਿਰ ਉਹਨਾਂ ਦਾ ਕੀ ਹਾਲ ਹੋਊਗਾ? ਕਿਵੇਂ ਮੰਨ ਲਈਏ ਪਰ ਪੰਜਾਬ ਨਸ਼ਾ ਮੁਕਤ ਹੋਇਆ? ਨਸ਼ਾ ਮੁਕਤ ਕੋਈ ਨਹੀਂ ਹੋਇਆ ਜਨਾਬ। ਕਾਂਗਰਸ ਵੇਲੇ ਚੱਲਦਾ ਸੀ, ਅਕਾਲੀ ਦਲ ਵੇਲੇ ਚੱਲਦਾ ਸੀ, ਚੱਲਦਾ ਹੁਣ ਵੀ ਹੈ। ਗੱਲ ਕੀ ਹੈ? ਸ਼ਕਲਾਂ ਬਦਲੀਆਂ ਨੇ, ਚਿਹਰੇ ਬਦਲੇ ਆ, ਚਿਹਰੇ ਬਦਲ ਕੇ ਹੁਣ ਹੋਰ ਆ ਗਏ। ਉਹਨਾਂ ਤੇ ਠੱਪਾ ਆਮ ਆਦਮੀ ਪਾਰਟੀ ਵਾਲਾ ਲੱਗ ਗਿਆ, ਠੱਪਾ ਝਾੜੂ ਵਾਲਾ ਲੱਗ ਗਿਆ, ਉਵੇਂ ਹੀ ਵਿਕਦਾ, ਉਵੇਂ ਹੀ ਕਾਂਗਰਸ ਵੇਲੇ ਵਿਕਿਆ, ਉਵੇਂ ਹੀ ਅਕਾਲੀਆਂ ਵੇਲੇ ਵਿਕਿਆ, ਉਵੇਂ ਆਮ ਆਦਮੀ ਪਾਰਟੀ ਵੇਲੇ ਵਿਕਦਾ। ਤੇ ਪਿੰਡਾਂ ਜਾ ਕੇ ਦੇਖ ਲਓ ਹੁਣ ਵਿਕਦਾ ਤਾਂ ਹੈ, ਵਾਧਾ ਕਿੰਨਾ ਹੋ ਗਿਆ ਉਹ ਵੀ ਦੇਖ ਲਵੋ। ਹੁਣ ਆਮ ਪਰਿਵਾਰਾਂ ਤੱਕ, ਦਲਿਤ ਪਰਿਵਾਰਾਂ ਦੇ ਘਰਾਂ ਤੱਕ ਜਿਹੜਾ ਹੈਗਾ ਉਹ ਚਿੱਟਾ ਉਹਨਾਂ ਦੇ ਘਰਾਂ ਤੱਕ ਵੀ ਪਹੁੰਚ ਗਿਆ, ਉਹਨਾਂ ਦੇ ਘਰਾਂ ਨੂੰ ਵੀ ਜਿਹੜਾ ਹੈਗਾ ਉਹ ਚਿੱਟਾ ਖਾ ਰਿਹਾ ਜੀ।
ਬੀਬਾ ਜੀ ਤਾਂ ਇਹ ਕਹਿੰਦੇ ਨੇ ਕਿ ਮੈਂ ਇੱਕ ਸੋਸ਼ਲ ਵਰਕਰ ਆ, ਮੈਂ ਪਹਿਲਾਂ ਵੀ ਲੋਕਾਂ ਦੇ ਘਰੋਂ ਘਰੀ ਜਾ ਕੇ ਉਹਨਾਂ ਨੂੰ ਪੁਲਿਸ ਤੋਂ ਫੜਵਾਇਆ, ਪੁਲਿਸ ਦੇ ਨਾਲ ਜਾ ਕੇ ਫੜਵਾਇਆ, ਪਰ ਮੈਂ ਕਿੱਦਾਂ ਚਿੱਟਾ ਵੇਚ ਸਕਦੀ ਹਾਂ?
ਇਹ ਤਾਂ ਕਹਿੰਦੇ ਨੇ ਨਾ, ਉਹ ਤਾਂ ਇਹ ਕਹਿੰਦੇ ਨੇ ਕਿ ਮੇਰੇ ਹਸਬੈਂਡ ਹੋਰੇ 7 ਭਰਾ ਸੀ, ਤੁਸੀਂ ਸਾਡੇ ਪਿੰਡ ਦੇ ਵਿੱਚ ਜਾ ਕੇ ਪਤਾ ਕਰ ਲਵੋ ਕਿ ਕਿਹੜਾ ਚਿੱਟਾ ਵੇਚਦਾ ਜਾਂ ਕਿਹੜਾ ਨਹੀਂ ਵੇਚਦਾ। ਯਾਰ ਮੈਨੂੰ ਇੱਕ ਗੱਲ ਦੱਸ, ਜਿਹੜਾ ਕੋਈ ਚੋਰ ਆ ਉਹ ਕਹਿ ਦੂਗਾ ਕਿ ਮੈਂ ਚੋਰੀ ਕੀਤੀ ਆ? ਉਹ ਤਾਂ ਆਪਦੀ ਚੋਰੀ ਬਚਾਊਗਾ, ਉਹ ਕਿਵੇਂ ਕਹਿ ਦੂ ਮੈਂ ਚੋਰੀ ਕੀਤੀ ਆ? ਫਿਰ ਹੋ ਸਕਦਾ ਚਲੋ ਠੀਕ ਆ, ਅਸੀਂ ਬੀਬਾ ਜੀ ਦੀ ਗੱਲ ਤੇ ਯਕੀਨ ਕਰ ਲੈਂਦੇ। ਜਦੋਂ ਕੱਲ ਮੇਰੀ ਆਡੀਓ ਰਿਕਾਰਡਿੰਗ, ਮੈਂ ਆਡੀਓ ਗੱਲਬਾਤ ਉਹਨਾਂ ਕੀਤੀ, ਹੋ ਸਕਦਾ ਮੈਂ ਉਦੋਂ ਪਹਿਲਾਂ ਉਹਦੀ ਗੱਲ ਤੇ ਯਕੀਨ ਕਰ ਲੈਂਦਾ। ਤਾਂ ਸ਼ੁਰੂਆਤ ਦੇ ਵਿੱਚ ਗੱਲ ਹੁੰਦੀ ਹੈ, ਸ਼ੁਰੂਆਤ ਦੇ ਵਿੱਚ ਉਹ ਗੱਲ ਕੈਪਸੂਲਾਂ ਤੋਂ ਚੱਲਦੇ ਨਹੀਂ ਜੀ, ਉਹ ਤਾਂ ਕੈਪਸੂਲਾਂ ਦੀ ਗੱਲ ਹੋਈ ਸੀ। ਮੈਂ ਕਿਹਾ ਜੀ ਕਿਹੜੇ ਕੈਪਸੂਲਾਂ ਦੀ? ਆਹ ਕੈਪਸੂਲਾਂ ਦੀ, ਉਹ ਕੈਪਸੂਲਾਂ ਤੋਂ ਚੱਲਦੇ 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 ਆਪ ਹੀ ਉਹ ਚਿੱਟੇ ਤੇ ਆ ਜਾਂਦੇ ਨੇ। ਆਪ ਹੀ ਇਹ ਕਹਿ ਦਿੰਦੇ ਨੇ ਕਿ ਇਹ ਗੱਲਾਂ ਸਾਰੀਆਂ ਪਤਾ ਨੇ ਜੀ, ਹਰ ਇੱਕ ਨੂੰ ਪਤਾ ਨੇ, ਪੁਲਿਸ ਥਾਣੇ ਦੇ ਵਿੱਚ ਵੀ ਪਤਾ ਆ, ਇਹ ਗੱਲਾਂ ਸਾਰੀਆਂ ਪਤਾ ਨੇ ਜੀ। MLA ਸਾਹਿਬ ਨੂੰ ਤੱਕ ਸਾਨੂੰ ਮਿਲ ਨਹੀਂ ਦਿੱਤਾ ਜਾਂਦਾ, MLA ਸਾਹਿਬ ਨੂੰ ਵੀ ਪਤਾ ਜੀ, ਸਭ ਨੂੰ ਪਤਾ ਜੀ, ਸਾਡੇ ਸ਼ਰੇਆਮ ਚਿੱਟਾ ਵਿਕਦਾ। ਤਾਂ ਫਿਰ ਕਿਵੇਂ ਗੱਲ ਯਕੀਨ ਕਰ ਲਈਏ ਬੀਬਾ ਜੀ ਤੁਹਾਡੀ ਗੱਲ ਤੇ? ਕਿਵੇਂ ਤੁਸੀਂ ਤਾਂ ਇਹ ਕਹਿਣੇ ਹੋਗੇ ਕਿ MLA ਸਾਹਿਬ ਨੂੰ ਮਿਲਣ ਤੱਕ ਨਹੀਂ ਦਿੱਤਾ ਜਾਂਦਾ, ਹੁਣ ਜਦੋਂ ਨਾਲ ਖੜੇ MLA ਸਾਹਿਬ ਦੇ ਨਾਲ ਫੋਟੋਆਂ ਤੁਹਾਡੀਆਂ ਵਾਇਰਲ ਹੁੰਦੀਆਂ, ਤਸਵੀਰਾਂ ਵਾਇਰਲ ਹੁੰਦੀਆਂ, ਕਿਵੇਂ ਯਕੀਨ ਕਰ ਲਈ ਕਿ MLA ਸਾਹਿਬ ਨੂੰ ਤੁਹਾਨੂੰ ਮਿਲ ਨਹੀਂ ਦਿੱਤਾ ਜਾਂਦਾ? ਉਹ ਤਾਂ ਆਪਦੇ ਕੀਤੇ ਤੇ ਪਰਦਾ ਪਾਇਆ ਜਾ ਰਿਹਾ। ਉਹ ਚਲੋ ਠੀਕ ਆ, ਰੱਬ ਸਬੱਬੀ ਪਤਾ ਨਹੀਂ ਕਿਹਨੇ ਉਹ ਆਡੀਓ ਵਾਇਰਲ ਕਰਤੀ, ਕਿਉਂਕਿ ਬਥੇਰੇ ਹੁੰਦੇ ਨੇ ਨਾ, ਉਹਨੇ ਕਿਸੇ ਨੇ ਆਡੀਓ ਵਾਇਰਲ ਕਰਤੀ, ਕਿਵੇਂ ਕਰਤੀ, ਕੀ ਕਰਤੀ, ਉਸ ਚੀਜ਼ ਦਾ ਨਹੀਂ ਮੈਨੂੰ ਪਤਾ, ਪਰ ਉਹ ਵਾਇਰਲ ਹੋ ਗਈ। ਹੁਣ ਬੀਬਾ ਜੀ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਆ। ਇਕੱਲੇ ਬੀਬਾ ਜੀ ਨੂੰ ਕਿਉਂ, ਇਹਨਾਂ ਦੇ ਹਲਕੇ ਦੇ ਵਿੱਚ ਵੀ ਕਹਿੰਦੇ ਹੁਣ ਭਾਜੜ ਮੱਚੀ ਹੋਈ ਆ, ਭਗਦੜ ਮੱਚੀ ਹੋਈ ਆ। ਜਾਂ ਤਾਂ ਕੋਈ ਜਸਵਿੰਦਰ ਕੌਰ ਨਵੀਂ ਲੱਭੀ ਜਾਵੇ ਤੇ ਜਾਂ ਫਿਰ ਕੋਈ ਐਸਾ ਹੀਲਾ ਕੀਤਾ ਜਾਵੇ ਕਿ ਇਸ ਗੱਲ ਨੂੰ ਕਿਨਾਰੇ ਕੀਤਾ ਜਾਵੇ ਜਾਂ MLA ਬਲਕਾਰ ਸਿੱਧੂ ਤੋਂ ਪਾਸੇ ਜਿਹੜਾ ਕੀਤਾ ਜਾਵੇ। ਮੈਂ ਤਾਂ ਕਹਿਣਾ ਕਿ MLA ਸਾਹਿਬ, ਉਹ ਬੀਬੀ ਨੇ ਤੁਹਾਡਾ ਨਾਂ ਲਿਆ ਤਾਂ ਹੀ ਤੁਹਾਡੇ ਨਾਮ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਜੁੜੀਆਂ ਨੇ, ਤਾਂ ਇਹਦਾ ਸਾਫ਼ ਤੌਰ ਤੇ ਸਪਸ਼ਟੀਕਰਨ ਦਿਓ ਕਿ ਭਾਈ ਗੱਲ ਕੀ ਆ, ਅਸਲ ਦੇ ਵਿੱਚ ਕਹਾਣੀ ਜਿਹੜੀ ਆ ਉਹ ਕੀ ਆ, ਉਲਝੀ ਕਹਾਣੀ ਜਿਹੜੀ ਆ ਕਿੱਥੇ ਆ, ਜਿਸ ਦਾ ਨਾਮ ਲੈਂਦੀ ਹੈ, ਜਿਸ ਦੀ ਦੁਕਾਨ ਤੇ ਬੈਠ ਕੇ ਚਿੱਟੇ ਤਸਕਰੀ ਦਾ ਹੋਣ ਦੀ ਗੱਲ ਕਰਦੀ ਹੈ, ਜਿੱਥੇ ਬੈਠ ਕੇ ਉਹ ਕਹਿੰਦੀ ਹੈ ਕਿ ਚਿੱਟਾ ਵਿਕਦਾ, ਉਹ ਕੌਣ ਆ, ਕੌਣ ਆ, ਉਹਦੀ ਦੁਕਾਨ ਤੇ ਚਿੱਟਾ ਵਿਕਦਾ, ਵਾਕਿਆ ਦੇ ਵਿੱਚ ਵਿਕਦਾ, ਤੁਹਾਡਾ ਕਰੀਬੀਓ ਕੀ ਤਸਵੀਰਾਂ ਤੁਹਾਡੇ ਨਾਲ ਨੇ। ਤਾਂ ਇਹ ਜਿਹੜੀ ਉਲਝਣ ਤਾਣੀ ਆ, ਇਹ ਤਾਂ ਮੈਂ ਕਹਿਣਾ ਕਿ MLA ਬਲਕਾਰ ਸਿੱਧੂ ਹੋਰਾਂ ਨੂੰ ਹੀ ਸੁਲਝਾਉਣੀ ਜਿਹੜੀ ਆ, ਉਹਨਾਂ ਨੂੰ ਹੀ ਸੁਲਝਾਉਣੀ ਚਾਹੀਦੀ ਆ, ਪਰ ਵੱਡੇ ਸਵਾਲੀਆ ਚਿੰਤਾ ਸਰਕਾਰ ਦੇ ਉੱਪਰ ਜਿਹੜੇ ਆ ਉਹ ਖੜੇ ਹੋ ਗਏ ਜੀ।